Pooni house ਦੇ ਵਿੱਚ। ਆਸ ਕਰ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਅਸੀਂ ਬਣਾਵਾਂਗੇ ਜੀ ਪਿੰਨੀਆਂ। ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਸੀ ਬਣਾਈ ਬਣਾਈ ਆਪਾਂ, ਤੇ ਅੱਜ ਅਸੀਂ ਬਣਾਉਣ ਲੱਗੇ ਸੀ ਪਿੰਨੀਆਂ, ਤੇ ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਲੈਂਦੇ। ਪਿੰਨੀਆਂ ਤਾਂ ਵੈਸੇ ਅਸੀਂ ਇੱਕ ਵਾਰ ਬਣਾ ਹਟੇ ਆ ਪਹਿਲਾਂ ਵੀ, ਤੇ ਅਸੀਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਪੁਰਾਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਵੀ ਕੋਈ ਖਾਣ ਵਾਲੀ ਚੀਜ਼ ਹੋਵੇ ਤਾਂ ਉਹਦੀ ਵੀਡੀਓ ਨਹੀਂ ਬਣਾਈ ਦੀ। ਪਿੰਨੀ ਚੀਜ਼ ਜਿੰਨੀ ਵੀ ਪਰਦੇ 'ਚ ਹੋਵੇ ਉਨੀ ਵਧੀਆ ਹੁੰਦੀ ਆ। ਤੇ ਪਰ ਅੱਜ ਕੱਲ੍ਹ ਸਾਗ, ਪਿੰਨੀਆਂ, ਗਜਰੇਲਾ, ਬਸ ਇਹੀ ਵੀਡੀਓ ਦੇਖਣ ਨੂੰ ਆਉਂਦੀਆਂ ਆ। ਤੇ ਅਸੀਂ ਵੀ ਵਿੱਚੇ ਹੀ ਆ, ਅਸੀਂ ਕਿਹੜਾ ਘੱਟ ਆ ਕਿਸੇ ਨਾਲੋਂ ਵੀਡੀਓ ਬਣਾਉਣ 'ਚ, ਅਸੀਂ ਵੀ ਬਣਾਏ ਲਈਦੀਆਂ। ਸਾਗ ਦੀਆਂ ਪਿਛਲੇ ਸਾਲ ਬਹੁਤ ਵੀਡੀਓ ਬਣਾਈਆਂ ਸੀ ਤੇ ਇਸ ਵਾਰ ਵੈਸੇ ਘੱਟ ਬਣਾਈਆਂ ਸੀ। ਤੇ ਜ਼ਿਆਦਾ ਮਤਲਬ ਮੇਰਾ ਇਹ ਵੀਡੀਓ ਬਣਾਉਣ ਦਾ ਵੀ ਮੇਰੀਆਂ ਬਹੁਤ ਸਾਰੀਆਂ ਫਰੈਂਡਾਂ ਤੇ ਮੇਰੀਆਂ ਭੈਣਾਂ, ਕਜ਼ਨ ਸਿਸਟਰ ਮੇਰੀਆਂ, ਉਹਨਾਂ ਦਾ ਮੈਨੂੰ ਫੋਨ ਆ ਵੀ ਕਹਿੰਦੇ ਤੂੰ ਪਿੰਨੀਆਂ ਕਿੱਦਾਂ ਬਣਾਉਂਦੀ ਹੁੰਦੀ ਆ? ਪਿੰਨੀਆਂ ਕੋਈ ਔਖੀਆਂ ਨਹੀਂ ਬਣਾਉਣੀਆਂ, ਸਿੰਪਲ ਆ। ਅੱਜ ਕੱਲ੍ਹ ਤਾਂ ਜ਼ਿਆਦਾ ਹੀ ਸਿੰਪਲ ਹੋ ਗਿਆ ਤਰੀਕਾ। ਪਹਿਲਾਂ ਸਮੇਂ ਹੁੰਦੇ ਸੀਗੇ ਆਪਣੇ ਛੋਲਿਆਂ ਨੂੰ ਭੁੰਨੋ, ਅਲਸੀ ਨੂੰ ਭੁੰਨੋ, ਪੀਸੋ। ਵੈਸੇ ਮੈਂ ਤਾਂ ਅਲਸੀ ਭੁੰਨ ਕੇ ਪੀਸੀ ਪੀਸੂੰਗੀ ਤੇ ਛੋਲੇ ਵੈਸੇ ਭੁੱਜੇ ਹੋਏ ਲੈ ਆਉਂਦੇ ਆ, ਤੇ ਬਹੁਤ ਮੁਸ਼ਕਲ ਹੁੰਦਾ ਸੀ ਕੰਮ। ਅੱਜ ਕੱਲ੍ਹ ਬਹੁਤ ਆਸਾਨ ਕੰਮ ਹੋ ਗਿਆ ਆ, ਇਸ ਕਰਕੇ ਦੂਜੀ ਤੀਜੀ ਵਾਰ ਪਿੰਨੀਆਂ ਲੱਗੀਆਂ ਬਣਨ। ਤੇ ਪਹਿਲਾਂ ਬੀਬੀਆਂ ਨੇ ਪਰਦੇ 'ਚ ਕੰਮ ਕਰਨੇ। ਤੇ ਮੈਨੂੰ ਗੱਲ ਯਾਦ ਆ ਗਈ, ਸਾਡੇ ਇੱਕ ਦਾ ਦਾਦੀ ਦੀ, ਮੇਰੇ ਪੜਦਾਦੀ ਹੁੰਦੀ ਸੀਗੀ, ਸਾਡੇ ਡੈਡੀ ਦੀ ਦਾਦੀ ਹੁੰਦੀ ਸੀ ਤੇ ਮਾਤਾ ਚੰਨਣ ਕੌਰ, ਬੜੇ ਕਮਾਲ ਦੇ ਹੁੰਦੇ ਸੀਗੇ ਪੁਰਾਣੇ ਲੋਕ। ਉਹਨਾਂ ਨੇ ਨਾ ਸ਼ਾਮ ਨੂੰ ਹਨੇਰੇ ਪਏ ਅਲਸੀ ਭੁੰਨਣੀ, ਤੇ ਜੋ ਵੀ ਜਾਣੀ ਬਹੁਤਾ ਨਹੀਂ ਸੀ ਕਿ ਸੰਗਣ ਮੰਗਣ ਲੋਕ ਕਰਦੇ ਹੁੰਦੇ, ਅਲਸੀ ਭੁੰਨ ਲੈਣੀ, ਅਲਸੀ ਭੁੰਨ ਲੈਣੀ ਉਹਨਾਂ ਨੇ, ਤੇ ਨਾਰੀਅਲ ਪਾ ਲੈਣਾ ਥੋੜ੍ਹਾ ਬਹੁਤ, ਤੇ ਬੜੀ ਹੱਦ ਉਹ ਪਾ ਲੈਣੇ ਆਪਣੇ ਮੂੰਗਫਲੀ ਦੀਆਂ ਗਿਰੀਆਂ, ਬਸ ਇਹੀ ਦੋ ਮਗਜ਼ ਪਾ ਲੈਣੇ, ਇਹੀ ਦੋ ਤਿੰਨ ਚੀਜ਼ਾਂ ਪਾਉਂਦੇ ਹੁੰਦੇ ਸੀਗੇ। ਚੀਜ਼ਾਂ ਤਾਂ ਵੈਸੇ ਮੈਂ ਵੀ ਘੱਟੇ ਪਾਉਂਦੀ ਹਾਂ, ਦਾਖਾਂ ਤੇ ਬਦਾਮ ਹੀ ਪਾਉਂਦੀ ਹੁੰਦੀ, ਬਹੁਤਾ ਨਹੀਂ ਕੁਛ ਵੀ ਪਾਉਂਦੀ ਹੈਗੀ, ਤੇ ਵਧੀਆ ਚੀਜ਼ ਬਣ ਜਾਂਦੀ ਆ। ਤੇ ਚਲੋ ਦੇਖਦੇ ਹਾਂ ਕੀ ਕੀ ਮੈਂ ਸਮਾਨ ਇਕੱਠਾ ਕੀਤਾ ਆ। ਆਇਆ ਜੀ ਡੇਢ ਕਿੱਲੋ ਘਿਓ, ਅੱਧਾ ਕਿੱਲੋ ਅਲਸੀ, ਇਹ ਮੈਂ ਭੁੰਨ ਕੇ ਰੱਖੀ ਹੋਆ, ਤੇ ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਟਾ ਆ, ਇਹ ਵੀ ਮੈਂ ਭੁੰਨ ਕੇ ਰੱਖਿਆ ਆ। ਆਹ ਛੋਲੇ ਭੁੱਜੇ ਭਜਾਏ ਲੈ ਆਂਦੇ ਸੀ ਅੱਧਾ ਕੁ ਕਿੱਲੋ, ਬਦਾਮ, ਸੌਂਫ, ਸੌਗੀ, ਖਸਖਸ ਤੇ ਖੰਡ ਦਾ ਬੂਰਾ। ਬਾਕੀ ਹੋਰ ਵੀ ਡਰਾਈ ਫਰੂਟ ਤੁਸੀਂ ਆਪਣੀ ਇੱਛਾ ਮੁਤਾਬਕ ਪਾ ਸਕਦੇ ਆ, ਫੂਲ ਮਖਾਣੇ ਪਾ ਸਕਦੇ ਆ, ਕਾਜੂ ਪਾ ਸਕਦੇ ਆ, ਮਗਜ਼, ਜੋ ਵੀ ਤੁਹਾਡੀ ਇੱਛਾ ਹੈ ਤੁਸੀਂ ਪਾ ਸਕਦੇ ਆ। ਤੇ ਖੰਡ ਦੀ ਜਗ੍ਹਾ ਤੁਸੀਂ ਆਪਣਾ ਗੁੜ ਵੀ ਪਾ ਸਕਦੇ ਆ।
ਲਓ ਜੀ, ਸਭ ਤੋਂ ਪਹਿਲਾਂ ਮੈਂ ਸੌਂਫ ਭੁੰਨੂਗੀ। ਅਲਸੀ ਅਤੇ ਕਣਕ ਦਾ ਆਟਾ ਉਹ ਮੈਂ ਪਹਿਲੇ ਭੁੰਨ ਕੇ ਰੱਖ ਲਿਆ ਸੀ ਅਤੇ ਸੌਂਫ ਮੈਂ ਕਿਹਾ ਪੀਸਣ ਤੋਂ ਥੋੜ੍ਹੀ ਚਿਰ ਪਹਿਲਾਂ ਹੀ ਭੁੰਨੂਗੀ, ਕਿਉਂਕਿ ਗਰਮ ਗਰਮ ਵਧੀਆ ਪਿਸ ਜਾਂਦੀ ਆ। ਅਤੇ ਜ਼ਿਆਦਾ ਨਹੀਂ ਇਹਨੂੰ ਰਾੜਨਾ ਹੈਗਾ, ਬਸ ਮਿੰਨੀ ਮਿੰਨੀ ਜਿਹੀ ਸਮੈਲ ਆਉਣ ਲੱਗ ਪਵੇ ਤਾਂ ਫਿਰ ਸਮਝੋ ਸੌਂਫ ਭੁੱਜ ਗਈ ਆ। ਅਤੇ ਇਸ ਤੋਂ ਬਾਅਦ ਮੈਂ ਖਸਖਸ ਭੁੰਨੂਗੀ। ਖਸਖਸ ਵੀ ਬਸ ਥੋੜ੍ਹੀ ਜਿਹੀ, ਜਿੱਦਾਂ ਸਮਝ ਲਓ ਵੀ ਫਰਾਈ ਪੈਨ ਗਰਮ ਆ, ਉਹਦੇ ਵਿੱਚ ਪਾ ਕੇ ਬਸ ਮਾੜਾ ਜਿਹਾ ਬਸ ਚਮਚਾ ਹੀ ਫੇਰਨਾ, ਬਹੁਤਾ ਨਹੀਂ ਉਹਨੂੰ ਵੀ ਰਾੜਨਾ ਹੈਗਾ। ਇੱਕ ਮੇਰੀ ਭੈਣ ਦਾ ਫੋਨ ਆਇਆ ਸੀ ਅਤੇ ਉਹ ਕਹਿੰਦੀ ਮੈਨੂੰ ਦੱਸ ਪਿੰਨੀਆਂ ਕਿੱਦਾਂ ਬਣਾਈ ਦੀਆਂ ਫੋਨ 'ਤੇ, ਅਤੇ ਮੈਂ ਉਹਨੂੰ ਦੱਸਿਆ, ਉਹਨੂੰ ਸਮਝ ਨਹੀਂ ਲੱਗੀ। ਅਤੇ ਮੈਂ ਕਿਹਾ ਮੈਂ ਨਾ ਵੀਡੀਓ ਬਣਾਉਂਗੀ, ਤੂੰ ਵੀਡੀਓ ਦੇਖ ਲਈ। ਅਤੇ ਇਹ ਖਾਸ ਸਪੈਸ਼ਲ ਉਹਦੇ ਲਈ ਮੈਂ ਵੀਡੀਓ ਬਣਾਉਣ ਲੱਗੀ ਹਾਂ। ਅਤੇ ਭੈਣੇ ਹੁਣ ਦੇਖ ਲਈ, ਮੈਂ ਤੈਨੂੰ ਇਹ ਵੀਡੀਓ ਬਣਾ ਕੇ ਸੈਂਡ ਕਰ ਦਊਂਗੀ। ਅਤੇ ਕਹਿੰਦੀ ਨਾਲੇ ਪਿੰਨੀਆਂ ਦੀ ਬਣਾਈ ਅਤੇ ਨਾਲੇ ਪੰਜੀਰੀ ਦੀ ਬਣਾਈ। ਪੰਜੀਰੀ ਦੀ ਤਾਂ ਵੈਸੇ ਮੈਂ ਦੋ ਕੁ ਸਾਲ ਪਹਿਲਾਂ ਬਣਾਈ ਵੀ ਸੀ, ਜਦੋਂ ਸਾਡੇ ਵੀਰ ਪ੍ਰਤਾਪ ਹੋਇਆ ਸੀ ਉਦੋਂ ਮੈਂ ਬਣਾਈ ਸੀ ਰੈਸਿਪੀ ਇਹਦੀ ਪੰਜੀਰੀ ਦੀ ਵੀ। ਚਲੋ ਕੋਈ ਨਹੀਂ, ਫੇਰ ਵੀ ਬਣਾ ਲਵਾਂਗੇ। ਹੁਣ ਪਿੰਨੀਆਂ ਜਦੋਂ ਖਤਮ ਹੋ ਗਈਆਂ ਫਿਰ ਪੰਜੀਰੀ ਵੀ ਬਣਾ ਲਵਾਂਗੇ। ਅਤੇ ਕਹਿੰਦੀ ਮੇਰੇ ਜਦੋਂ ਬੱਚੇ ਹੋਏ ਆ ਤਾਂ ਕਹਿੰਦੀ ਮੇਰੀ ਸੱਸ ਨੇ ਤਾਂ ਨਣਾਨਾਂ ਨੇ ਮੈਨੂੰ ਇੱਕ ਦੋ ਵਾਰ ਪੰਜੀਰੀਆਂ ਬਣਾ ਕੇ ਦਿੱਤੀਆਂ ਅਤੇ ਮੈਨੂੰ ਕਹਿੰਦੀ ਬਹੁਤ ਵਧੀਆ ਲੱਗਦੀ ਆ, ਵੀ ਸਵਾਦ ਲੱਗਦੀ ਖਾਣ ਨੂੰ, ਵਧੀਆ ਹੁੰਦੀ ਆ, ਸਾਰਾ ਕੁਛ ਵਧੀਆ ਵਿੱਚ ਪਿਆ ਹੁੰਦਾ, ਡਰਾਈ ਫਰੂਟ, ਘੇ, ਸਾਰੀਆਂ ਵਧੀਆ ਚੀਜ਼ਾਂ ਹੁੰਦੀਆਂ ਆ। ਅਤੇ ਹੁਣ ਕਹਿੰਦੀ ਨਣਾਨਾਂ ਮੇਰੀਆਂ ਬਾਹਰ ਚੱਲ ਗਈਆਂ ਅਤੇ ਸੱਸ ਦੀ ਸਿਹਤ ਨਹੀਂ ਠੀਕ ਹੈ ਕਿ ਜਿੱਦਾਂ ਪੈਰਾਲਾਈਜ਼ ਹੋ ਗਿਆ ਸੀਗਾ, ਅਤੇ ਉਹ ਕਹਿੰਦੀ ਮੰਜੇ 'ਤੇ ਆ, ਪਰ ਕਹਿੰਦੀ ਮੈਨੂੰ ਪੰਜੀਰੀ ਬਹੁਤ ਵਧੀਆ ਲੱਗਦੀ ਹੈ ਅਤੇ ਸੱਸ ਮੇਰੀ ਬਹੁਤ ਵਧੀਆ ਬਣਾਉਂਦੀ ਸੀਗੀ। ਅਤੇ ਪਹਿਲੀ ਗੱਲ ਤਾਂ ਭੈਣੇ, ਜਦੋਂ ਬਜ਼ੁਰਗ ਇੱਦਾਂ ਸਿਆਣੇ ਘਰ 'ਚ ਕੋਈ ਚੀਜ਼ ਬਣਾਉਂਦੇ ਹੋਣ ਤਾਂ ਦੇਖ ਕੇ ਸਿੱਖ ਲੈਣੀਆਂ ਚਾਹੀਦੀਆਂ ਚੀਜ਼ਾਂ ਸਾਰਿਆਂ ਲਈ, ਇਹ ਮੈਂ ਕਹੂੰਗੀ, ਕਿਉਂਕਿ ਸਿੱਖਿਆ ਸਿਖਾਲਿਆ ਤਾਂ ਕੋਈ ਵੀ ਨਹੀਂ ਹੁੰਦਾ, ਆਪਣੇ ਵੱਡਿਆਂ ਵੱਲ ਦੇਖ ਕੇ ਸਾਰੇ ਸਿੱਖਦੇ ਆ। ਜਿੱਥੇ ਵੀ ਹੋ ਸਕੇ ਸਾਨੂੰ ਆਪਣੇ ਵੱਡਿਆਂ ਵੱਲ ਦੇਖ ਕੇ ਵਧੀਆ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਆ ਅਤੇ ਅਗਾਂਹ ਆਪਣੇ ਬੱਚਿਆਂ ਨੂੰ ਵੀ ਸਿਖਾਉਣੀਆਂ ਚਾਹੀਦੀਆਂ ਆ। ਆਹ ਦੇਖੋ, ਮੈਂ ਖੰਡ ਬੂਰਾ ਹੋਰ ਇੱਧਰ ਰਲਾ ਦੇਣਾ ਆ। ਗੁੜ ਵੀ ਕਈ ਪਾਉਂਦੇ ਆ, ਪਰ ਮੈਨੂੰ ਵੀ ਗੁੜ ਵਾਲੀਆਂ ਨਹੀਂ ਬਣਾਉਣੀਆਂ ਆਉਂਦੀਆਂ, ਮੈਂ ਕਦੀ ਬਣਾਈਆਂ ਨਹੀਂ ਹੈਗੀਆਂ। ਐਵੇਂ ਇੰਨਾ ਕੁਛ ਲੱਗ ਲਗਾ ਕੇ ਤੇ ਗੁੜ ਪਾ ਕੇ ਮੈਂ ਖਰਾਬ ਕਰ ਲੂੰਗੀ। ਮੈਂ ਗੁੜ ਵਾਲੀਆਂ ਕਦੀ ਨਹੀਂ ਬਣਾਈਆਂ। ਜਿਹੜੀ ਚੀਜ਼ ਨਹੀਂ ਆਉਂਦੀ ਹੋਵੇ ਉਹਦੀਆਂ ਫਰੋਟੀਆਂ ਨਹੀਂ ਮਾਰਨੀਆਂ ਚਾਹੀਦੀਆਂ, ਗੁੜ ਵਾਲੀਆਂ ਵਧੀਆ ਬਣ ਜੇ ਕਿੱਦਾਂ। ਹਾਂ, ਵੈਸੇ ਬਣੀਆਂ ਮੈਂ ਖਾਧੀਆਂ ਜ਼ਰੂਰ ਹੈ, ਸਵਾਦ ਲੱਗਦੀਆਂ ਆ, ਪਰ ਮੈਨੂੰ ਨਹੀਂ ਬਣਾਉਣੀਆਂ ਆਉਂਦੀਆਂ ਬਈ ਗੁੜ ਵਾਲੀਆਂ। ਲਓ ਜੀ, ਦੇਖੋ, ਸਮਾਨ ਮੈਂ ਸਾਰਾ ਪੀਹ ਕੇ ਇੱਕੋ ਥਾਂ ਰਲਾ ਲਿਆ ਆ, ਕਿਉਂਕਿ ਫਿਰ ਔਖਾ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਮੈਂ ਅਲਸੀ, ਛੋਲੇ ਅਤੇ ਆਟਾ ਜਿਹੜਾ ਮੈਂ ਭੁੰਨ ਭੁੰਨਿਆ ਸੀ ਉਹ ਮੈਂ ਇਹਦੇ ਵਿੱਚ ਪਾਇਆ ਸੀ ਅਤੇ ਮੈਨੂੰ ਜਿੰਨੀ ਕੁ ਲੋੜ ਸੀਗੀ ਮੈਂ ਉਹ ਰਲਾ ਲਿਆ ਆ। ਬਾਕੀ ਦੇਖੂੰਗੀ, ਜੇ ਮੈਨੂੰ ਘੱਟ ਲੱਗਾ ਫਿਰ ਮੈਂ ਹੋਰ ਪਾ ਲਊਂਗੀ, ਅਤੇ ਫਿਲਹਾਲ ਇੰਨਾ ਹੀ ਬਹੁਤ ਆ। ਅਤੇ ਮੈਂ ਆਹ ਬੂਰਾ ਖੰਡ ਇਹ ਵੀ ਵਿੱਚੇ ਰਲਾ ਲਿਆ ਆ। ਹੁਣ ਪਹਿਲਾਂ ਮੈਂ ਕੜਾਹੀ 'ਚ ਪਾਉਂਗੀ ਜੀ ਆਪਣੇ ਘਰ ਦਾ ਬਣਾਇਆ ਹੋਇਆ ਘਿਓ, ਇਹ ਵੀ ਮੈਂ ਕੱਲ੍ਹ ਗਰਮ ਕੀਤਾ ਆ।
ਅੱਗੇ ਵੈਸੇ ਅੱਗੇ ਜਦੋਂ ਪਿੰਨੀਆਂ ਬਣਾਉਂਦੀ ਹਾਂ ਤਾਂ ਮੈਂ ਖੋਆ ਬਣ, ਇਸ ਵਾਰ ਮੈਂ ਖੋਆ ਨਹੀਂ ਪਾਇਆ ਕਿਉਂਕਿ ਖੋਆ ਬਣਾਉਣ ਨੂੰ ਮਿਹਨਤ ਬਹੁਤ ਲੱਗਦੀ ਆ ਤੇ ਬੱਚਿਆਂ ਕੋਲ ਵੀ ਟਾਈਮ ਨਹੀਂ ਹੈਗਾ। ਪਰਮਵੀਰ ਦੇ ਪੇਪਰ ਚੱਲ ਰਹੇ ਆ ਤੇ ਠੰਡ ਬਹੁਤ ਜ਼ਿਆਦਾ ਆ, ਚੁੱਲ੍ਹੇ ਮੂਹਰੇ ਇੰਨਾ ਚਿਰ ਬਹਿ ਨਹੀਂ ਹੁੰਦਾ ਬਾਹਰ, ਧੁੱਪ ਨਹੀਂ ਚੜ੍ਹ ਰਹੀ, ਦੋ ਤਿੰਨ ਦਿਨ ਹੋ ਗਏ। ਤੇ ਇਸ ਵਾਰ ਪਿਛਲੀ ਵਾਰ ਵੀ ਖੋਏ ਤੋਂ ਬਿਨਾਂ ਹੀ ਪਿੰਨੀਆਂ ਬਣਾਈਆਂ ਸੀ ਤੇ ਇਸ ਵਾਰ ਵੀ ਮੈਂ ਖੋਆ ਨਹੀਂ ਬਣਾਇਆ। ਵੈਸੇ ਹੁਣ ਪਰਮਵੀਰ ਦੇ ਪੇਪਰ ਮੁੱਕ ਲੈਣ, ਗਾਜਰਾਂ ਵੀ ਸਾਡੇ ਘਰ ਦੀਆਂ ਹੈਗੀਆਂ ਆ, ਫਿਰ ਅਸੀਂ ਗਜਰੇਲਾ ਬਣਾ ਲਵਾਂਗੇ ਨਾ। ਠੰਡ ਦੇ ਵਿੱਚ ਤਾਂ ਜਿੰਨਾ ਮਰਜ਼ੀ ਖਾਈ ਜਾਓ, ਮਨ ਨਹੀਂ ਅੱਕਦਾ।
ਗੈਸ ਤੇਜ਼ ਕਰ ਦੇਵਾਂ?
ਨਹੀਂ, ਪਿਛਲੀ ਵਾਰ ਘੇ ਜ਼ਿਆਦਾ ਹੋ ਗਿਆ ਸੀ ਤਾਂ ਅਰਮਾਨ ਕਹਿੰਦਾ ਘੇ ਨਾ ਜ਼ਿਆਦਾ ਪਾਇਓ, ਤੇ ਘੇ ਜ਼ਿਆਦਾ ਨਾਲ ਪੋਲੀਆਂ ਰਹਿੰਦੀਆਂ ਉੱਦਾਂ ਤਾਂ। ਇਹ ਕਿਹੜਾ ਮਾੜਾ ਘਰ ਦਾ ਜਿਹੜਾ ਘਿਓ ਆ, ਇਹ ਮਾੜਾ ਨਹੀਂ ਹੁੰਦਾ। ਵਾਹਿਗੁਰੂ ਸਤਿਨਾਮ ਜੀ। ਮੈਂ ਕਹਿੰਦੀ ਆਟਾ ਵੀ ਪਾ ਹੀ ਦੇਵਾਂ ਨਾ।
ਤੇ ਲਓ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਸਾਡੀਆਂ ਨੂੰ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਪੂਨੀ ਸਾਹਿਬ ਪਿੰਨੀਆਂ ਸਹੀ ਨਹੀਂ ਬਣਾ ਰਹੇ।
ਗੋਲ ਤਾਂ ਹੈ ਸਾਰੀਆਂ।
ਦੇਖ ਮੇਰੀਆਂ ਪਿੰਨੀਆਂ, ਦੇਖ ਪਾਪਾ ਦੀਆਂ। ਲਓ ਜੀ, ਪਿੰਨੀਆਂ ਸਾਡੀਆਂ ਹੋ ਗਈਆਂ ਤਿਆਰ ਤੇ ਆ ਜਾਓ ਜਿਹਨੇ ਜਿਹਨੇ ਖਾਣੀਆਂ। ਪਤਾ ਨਹੀਂ ਕਿਹਦੇ ਕਿਹਦੇ ਕਰਮਾਂ ਦੀਆਂ ਹੋਣੀਆਂ।